ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੇ ਮੈਨੂੰ ਕਈਆਂ ਨੇ ਕਿਹਾ ਵੀ ਵਿਦਆਊਟ ਫਿਲਟਰ ਵੀਡੀਓ ਪਾ, ਹਨਾ, ਤੇ ਮੈਂ ਨਾ ਵਿਦਆਊਟ ਫਿਲਟਰ ਵੀਡੀਓ ਪਾਤੀ ਆ, ਤੇ ਐਡੇ ਵੀ ਅਸੀਂ ਮਾੜੇ ਨਹੀਂ ਹੈਗੇ, ਹਨਾ। ਸੋ ਅੱਜ ਮੇਰੀ ਜਾੜ ਦੁਖਦੀ ਆ, ਤੁਸੀਂ ਦੇਖ ਹੀ ਰਹੇ ਹੋਵੋਗੇ, ਪਾਸਾ ਮੇਰਾ ਦੁਖੀ ਜਾਂਦਾ। ਤੇ ਬੜਿਆਂ ਨੇ ਕਿਹਾ ਸੀ ਮੈਨੂੰ ਵੀ ਵਿਦਆਊਟ ਫਿਲਟਰ ਵੀਡੀਓ ਪਾਓ, ਵਿਦਆਊਟ ਫਿਲਟਰ। ਲੈ ਆ ਮੇਰੀ ਵਿਦਆਊਟ ਫਿਲਟਰ ਵੀਡੀਓ ਆ ਗਈ। ਅਸੀਂ ਇੰਨਾ ਫਿਲਟਰ ਨਹੀਂ ਲਾਉਂਦੇ, ਮੰਨਿਆ ਕੁੜੀਆਂ ਲਈ ਫਿਲਟਰ ਬਣਿਆ ਹੋਇਆਗਾ। ਸੋ ਲੈ ਹੁਣ ਤੁਸੀਂ ਆਪਣੇ ਚਿੱਤ ਨੂੰ ਸ਼ਾਂਤੀ ਦੇ ਲਿਓ, ਹਨਾ। ਹੁਣ ਤੁਸੀਂ ਲੈ ਦੇਖ ਲਓ ਮੇਰੀ ਵਿਦਆਊਟ ਫਿਲਟਰ ਵੀਡੀਓ। ਅੱਜ ਨਾ ਮੈਂ ਠੀਕ ਨਹੀਂ, ਮੇਰੀ ਜਾੜ ਬਹੁਤ ਜ਼ਿਆਦਾ ਦਰਦ ਕਰ ਰਹੀ ਆ। ਸੋ ਮੈਂ ਅੱਜ ਘਰ ਸੀਗੀ, ਹੈ ਨਾ, ਤੇ ਮੈਂ ਹਜੇ ਮੈਡੀਸਨ ਲਈ ਆ। ਸੋ ਦੇਖਦੇ ਆ ਕਿੰਨਾ ਕੁ ਫਰਕ ਪੈਂਦਾ, ਨਹੀਂ ਤਾਂ ਫਿਰ ਡਾਕਟਰ ਤੇ ਜਾਣਾ ਹੀ ਪੈਣਾ, ਹੈ ਨਾ। ਤੇ ਹੋਰ ਸੁਣਾਓ ਜੀ, ਠੀਕ ਠਾਕ ਹੋ? ਸਾਡੇ ਤਾਂ ਮੌਸਮ ਬਹੁਤ ਠੰਡਾ ਹੋਇਆ ਪਿਆ, ਮੀਂਹ ਪੈ ਗਿਆ ਕੱਲ੍ਹ ਵੀ ਤੇ ਅੱਜ ਵੀ, ਬਸ ਆਇਆ ਹੀ ਖੜਾ ਜਮਾਂ ਮੀਂਹ। ਤੇ ਬਾਕੀ ਕਿੱਥੇ ਕਿੱਥੇ ਮੀਂਹ ਪੈ ਗਿਆ ਤੁਸੀਂ ਸਾਰੇ ਜਾਣੇ ਦੱਸਿਓ, ਕਿੱਥੇ ਕਿੱਥੇ ਮੌਸਮ ਠੰਡਾ ਹੋ ਗਿਆ ਜ਼ਰੂਰ ਦੱਸਿਓ। ਸੋ ਦੇਖ ਲਓ, ਵਿਦਆਊਟ ਫਿਲਟਰ ਬਹੁਤ ਸੋਹਣਾ ਲੱਗਦਾ।